ਅਠਾਰਾਂ ਕਿਸ਼ਤਾਂ ਦੀਆਂ ਨੌਂ ਹਜ਼ਾਰ ਰੁਪਏ ਦੀ ਕਿਸ਼ਤ ਨਾਲ ਇਹ ਭਰ ਚੁੱਕਿਆ। ਅਠਾਰਾਂ ਕਿਸ਼ਤਾਂ ਦਾ ਇਹ ਕਿਸਾਨ ਡਿਫਾਲਟਰ ਹੈ। ਉਸ ਨੂੰ ਲੈ ਕੇ ਅੱਜ ਜਿਹੜੀ ਕੁਰਕੀ ਹੈ, ਇਹਨਾਂ ਨੇ ਸਾਢੇ ਨੌਂ ਲੱਖ ਰੁਪਏ ਦੀ ਕੁਰਕੀ ਜਿਹੜੀ ਸਰਕਾਰ ਕਹਿ ਲਓ ਪ੍ਰਾਈਵੇਟ ਬੈਂਕ ਹੈ ਇੱਕ ਫਾਈਨਾਂਸ ਵਾਲੀ, ਉਹ ਲੈ ਕੇ ਆਈ ਹੈ। ਪਿੱਛੇ ਵੀ ਇਹ ਤੇਈ ਤਰੀਕ ਨੂੰ ਆਏ ਸੀ, ਤੇਰਾਂ ਨੂੰ, ਉਦੋਂ ਵੀ ਅਸੀਂ ਵਾਪਸ ਕੀਤੇ ਨੇ। ਹੁਣ ਇਹ ਸਤਾਈ ਤਰੀਕ ਦਾ ਨੋਟਿਸ ਲਾ ਕੇ ਗਏ ਸੀ ਵੀ ਸਤਾਈ ਤਰੀਕ ਨੂੰ ਅਸੀਂ ਇਸ ਮਕਾਨ ਨੂੰ ਜਿੰਦਾ ਜਿਹੜਾ ਲਾ ਕੇ ਜਾਵਾਂਗੇ, ਪਰ ਸਾਡੇ ਕੋਲੇ ਆਉਣ ਕਾਰਨ ਅਸੀਂ ਸਾਰੇ ਹੁੰਮ ਹੁਮਾ ਕੇ ਜਥੇਬੰਦੀ ਉਗਰਾਹਾਂ ਇੱਥੇ ਪਹੁੰਚੀ ਹੈ ਵੀ ਕਿਸੇ ਵੀ ਕਿਸਾਨ ਨੂੰ, ਮਜ਼ਦੂਰ ਨੂੰ ਅਸੀਂ ਘਰ ਦੇ ਵਿੱਚੋਂ ਬਾਹਰ ਨਹੀਂ ਕੱਢਣ ਦੇਵਾਂਗੇ, ਨਹੀਂ ਇਸ ਨੂੰ ਜਿੰਦਾ ਲਾਵਾਂਗੇ, ਲਾਉਣ ਦੇਵਾਂਗੇ। ਉਸ ਕਰਕੇ ਅਸੀਂ ਸਾਰੇ ਕਿਸਾਨ ਅੱਜ ਇਕੱਠੇ ਹੋ ਕੇ ਇਸ ਕੁਰਕੀ ਨੂੰ ਅਸੀਂ ਰੋਕਣ ਆਏ ਹਾਂ। ਪਰ ਬੈਂਕ ਅਧਿਕਾਰੀ ਕੋਈ ਵੀ ਇੱਥੇ ਤਕਰੀਬਨ ਤਿੰਨ ਵੱਜ ਚੁੱਕੇ ਨੇ, ਕੋਈ ਵੀ ਪਹੁੰਚਿਆ ਨਹੀਂ। ਹੁਣ ਕਹਿੰਦੇ ਤਹਿਸੀਲਦਾਰ ਨੂੰ ਕੰਮ ਹੋ ਗਿਆ, ਕਦੇ ਕਹਿੰਦਾ।